ਗੋਲਡੀ ਬਰਾੜ ਤੇ gangster lawrence bishnoi ਦੇ ਵਿਚਾਲੇ ਹੁਣ ਫਿੱਕ ਪੈਂਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਹੁਣ ਗੋਲਡੀ ਬਰਾੜ ਤੇ lawrence bishnoi ਦੀ ਜਿਹੜੀ ਯਾਰੀ ਹੈ, ਉਸ ਦੇ ਵਿੱਚ ਦਰਾਰ ਪੈ ਗਈ ਹੈ। ਦੱਸ ਦਈਏ ਕਿ ਗੋਲਡੀ ਬਰਾੜ ਤੇ lawrence bishnoi ਕਰੀਬ 15 ਸਾਲਾਂ ਤੋਂ ਕਾਫੀ ਅੱਛੇ ਦੋਸਤ ਨੇ। ਕਾਲਜ ਵਿੱਚ ਇਹ ਮਿਲੇ ਸੀ, ਉਸ ਤੋਂ ਬਾਅਦ ਲਗਾਤਾਰ ਦੋਵੇਂ ਇਕੱਠੇ ਨੇ ਤੇ ਜੇਕਰ ਕਦੀ ਕਿਤੇ ਕੋਈ ਵੀ ਇਹਨਾਂ ਦੇ ਵੱਲੋਂ ਕਾਂਡ ਕੀਤਾ ਜਾਂਦਾ ਹੈ ਤਾਂ ਦੋਵੇਂ ਇਕੱਠੇ ਹੀ ਉਸ ਦਾ ਜਿਹੜਾ ਨਾਮ ਹੈ ਆਪਣੇ ਸਿਰ ਲੈਂਦੇ ਨੇ ਕਿ ਇਹ ਸਾਡੇ ਵੱਲੋਂ ਕੀਤੀ ਗਈ ਹੈ। ਪਰ ਹੁਣ ਦੋਵਾਂ ਦੇ ਵਿਚਾਲੇ ਜੋ 15 ਸਾਲਾਂ ਤੋਂ ਯਾਰੀ ਚੱਲਦੀ ਆ ਰਹੀ ਸੀ, ਉਸ ਦੇ ਵਿੱਚ ਦਰਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਇਹ ਚਰਚਾਵਾਂ ਹੋਰ ਤੇਜ਼ ਹੋ ਗਈਆਂ ਜਦੋਂ ਗੋਲਡੀ ਬਰਾੜ ਦੀ ਆਡੀਓ ਸਾਹਮਣੇ ਆਈ। ਇਸ ਆਡੀਓ ਦੇ ਵਿੱਚ ਗੋਲਡੀ ਬਰਾੜ ਗੰਗਾ ਨਗਰ ਦੇ ਵਿੱਚ ਹੋਏ ਕਿਸੇ ਘਟਨਾ ਦੇ ਬਾਰੇ ਗੱਲਬਾਤ ਕਰ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਕਿਸ ਕਾਰੋਬਾਰੀ ਦੇ ਲੱਤ ਦੇ ਵਿੱਚ ਗੋਲੀ ਮਾਰੀ ਸੀ। ਉਹਨਾਂ ਨੇ ਉਹ ਮਾਰਨੀ ਨਹੀਂ ਸੀ, ਪਰ ਉਸ ਨੂੰ ਡਰਾਉਣ ਦੇ ਵਾਸਤੇ ਉਹਨਾਂ ਦੇ ਵੱਲੋਂ ਇੱਕ ਗੋਲੀ ਮਾਰੀ ਗਈ ਤੇ ਇਸ ਸੰਬੰਧ ਦੇ ਵਿੱਚ ਨਾਲ ਹੀ ਉਸਨੇ ਅਨਮੋਲ ਬਿਸ਼ਨੋਈ ਦੀ ਗੱਲ ਕੀਤੀ ਕਿ ਅਨਮੋਲ ਬਿਸ਼ਨੋਈ ਦੇ ਵੱਲੋਂ ਇਹ ਸਾਰੀ ਘਟਨਾ ਦਾ ਸਿਹਰਾ ਆਪਣੇ ਨਾਮ ਲੈ ਲਿਆ ਗਿਆ, ਆਪਣੇ ਸਿਰ ਤੇ ਲੈ ਲਿਆ ਗਿਆ ਕਿ ਮੈਂ ਅਜਿਹਾ ਕੀਤਾ। ਪਰ ਨਾਲ ਹੀ ਗੋਲਡੀ ਬਰਾੜ ਨੇ ਕਿਹਾ ਕਿ ਉਸ ਦੀ ਹੁਣ ਅਨਮੋਲ ਬਿਸ਼ਨੋਈ ਦੇ ਨਾਲ ਨਹੀਂ ਬਣਦੀ, ਜਿੱਥੋਂ ਇਹ ਚਰਚਾਵਾਂ ਹੋਰ ਤੇਜ਼ ਹੋ ਗਈਆਂ ਕਿ ਹੁਣ lawrence bishnoi ਤੇ ਗੋਲਡੀ ਬਰਾੜ ਦੀ ਯਾਰੀ ਦੇ ਵਿੱਚ ਫਿੱਕ ਪੈ ਗਈ ਹੈ। ਪਰ ਇਹ ਕਿਉਂ ਪਈ ਹੈ, ਇਹ ਵੀ ਇਹੀ ਕਿਹਾ ਜਾ ਰਿਹਾ ਸੀ ਕਿ ਅਨਮੋਲ ਬਿਸ਼ਨੋਈ ਕਰਕੇ ਹੀ ਦੋਵਾਂ ਦੀ ਯਾਰੀ ਟੁੱਟੀ ਹੈ, ਦੋਵਾਂ ਦੀ ਯਾਰੀ ਦੇ ਵਿੱਚ ਦਰਾਰ ਪੈ ਗਈ ਹੈ। ਤੇ ਹੁਣ ਜਦੋਂ ਆਡੀਓ ਵਾਇਰਲ ਹੋਈ ਹੈ ਤੇ ਇਸ ਨੂੰ ਸੁਣ ਕੇ ਅਜਿਹਾ ਹੀ ਲੱਗ ਰਿਹਾ ਕਿ ਅਨਮੋਲ ਬਿਸ਼ਨੋਈ ਦੇ ਕਰਕੇ ਹੀ ਦੋਵਾਂ ਦੀ ਯਾਰੀ 'ਚ ਫਿੱਕ ਪਈ ਹੈ। ਹਾਲਾਂਕਿ Oneindia Punjabi ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਇਸ ਦੀ ਜਾਂਚ ਹੋਣੀ ਹਜੇ ਬਾਕੀ ਹੈ, ਪਰ ਇਹ ਆਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਗੰਗਾ ਨਗਰ ਦੇ ਵਿੱਚ ਜੋ ਘਟਨਾ ਵਾਪਰੀ ਸੀ ਉਸ ਨੂੰ ਲੈ ਕੇ ਗੋਲਡੀ ਬਰਾੜ ਗੱਲਬਾਤ ਕਰ ਰਿਹਾ ਤੇ ਨਾਲ ਹੀ ਉਹ ਇਹ ਕਹਿ ਰਿਹਾ ਕਿ ਅਨਮੋਲ ਬਿਸ਼ਨੋਈ ਦੇ ਨਾਲ ਉਸ ਦੀ ਹੁਣ ਨਹੀਂ ਬਣਦੀ।
मैं गोल्डी बराड़। ये वॉइस मैसेज मेरा दो मैसेज है इसमें। एक तो पहली बात तो जो गंगानगर में एक दो दिन पहले आशीष गुप्ता जो है, ये जो कारोबारी है और ये जो अपना ये लैंड माफिया चला रखा है इसने, इस पे जो हमला हुआ है वो मैंने और रोहित गोदारा भाई ने करवाया है, ठीक है। इसको मारना नहीं था, इसको थोड़ा सबक सिखाना था, इसलिए इसके टांग पे गोली मारी है, ठीक है। अगर समझेगा तो बढ़िया बात है, नहीं तो अगली बारी सर पे भी मरवा देंगे, कोई दिक्कत नहीं। और ये हमने ये पोस्ट वगैरह डालनी नहीं थी क्योंकि हम मर्डर से कम किसी चीज की पोस्ट डालते नहीं है जल्दी कहीं, जब तक कोई और कारण ना हो। पर ये काम मैंने और रोहित भाई ने कराया, लेकिन एक झूठी पोस्ट जो न्यूज में और सोशल मीडिया में चल रही है अनमोल बिश्नोई के नाम से, अब पता नहीं ये इन्होंने क्यों डाली है पोस्ट या क्यों नहीं, वो इनको पता होगा। पर हमारी अनमोल बिश्नोई से अब बनती नहीं है ये चीज, सारे भाइयों को हमने क्लियर।